ਮੇਰਾ ਵਿਸ਼ਾ ਹੈ ਡਿਪਰੈਸ਼ਨ। ਦੋਸਤੋ, ਅੱਜ ਕੱਲ੍ਹ ਹਰ ਕੋਈ ਵਿਅਕਤੀ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਜਾ ਰਿਹਾ ਹੈ। ਹਰ ਇੱਕ ਦੂਜਾ ਤੀਜਾ ਵਿਅਕਤੀ ਇਸ ਬਿਮਾਰੀ ਦੀ ਲਪੇਟ ਵਿੱਚ ਆਉਂਦਾ ਜਾਂਦਾ ਹੈ। ਅਸੀਂ ਤੁਹਾਨੂੰ ਕੁਝ ਨੁਕਤੇ ਦੱਸਾਂਗੇ, ਇਹਨਾਂ ਨੁਕਤਿਆਂ ਨਾਲ ਤੁਸੀਂ ਡਿਪਰੈਸ਼ਨ ਦੀ ਬਿਮਾਰੀ ਤੋਂ ਛੁਟਕਾਰਾ ਪਵਾ ਸਕਦੇ ਹੋ। ਹਰ ਰੋਜ਼ ਸਵੇਰੇ ਜਲਦੀ ਉੱਠੋ, ਆਪਣਾ ਬਿਸਤਰਾ ਛੱਡੋ, ਇੱਕ ਲੰਬੀ ਸੈਰ ਤੇ ਜਾਓ। ਸੈਰ ਤੋਂ ਬਾਅਦ ਆਓ ਅਤੇ ਕੁਝ ਸਮਾਂ ਧਿਆਨ ਵਿੱਚ ਬੈਠੋ। ਧਿਆਨ ਵਿੱਚ ਬੈਠਣ ਨਾਲ ਤੁਹਾਡੇ ਦਿਮਾਗ ਅਤੇ ਤੁਹਾਡਾ ਸਰੀਰ ਇੱਕ ਸੁਰਤਾ ਵਿੱਚ ਆ ਜਾਏਗਾ। ਦੋਸਤੋ, ਇਸ ਤੋਂ ਇਲਾਵਾ ਆਪਣੇ ਪਰਿਵਾਰ ਨਾਲ ਵੱਧ ਤੋਂ ਵੱਧ ਸਮਾਂ ਤੁਸੀਂ ਬਤੀਤ ਕਰੋ। ਜਦੋਂ ਤੁਸੀਂ ਆਪਣਾ ਪਰਿਵਾਰ ਦੇ ਨਾਲ ਗੱਲਾਂ ਕਰੋਗੇ ਤੇ ਤੁਹਾਡਾ ਧਿਆਨ ਜਿਹੜੀ ਤੁਹਾਡੇ ਦਿਮਾਗ ਦੇ ਉੱਪਰ ਟੈਨਸ਼ਨ ਹੈ, ਉਸ ਤੋਂ ਆਪਣੇ ਆਪ ਹਟਦੀ ਜਾਵੇਗੀ। ਤੀਜਾ ਦੋਸਤ, ਜੇਕਰ ਤੁਸੀਂ ਕਿਸੇ ਵੀ ਧਰਮ ਦੇ ਹੋ, ਆਪਣੇ ਜਿਸ ਨੂੰ ਵੀ ਤੁਸੀਂ ਭਗਵਾਨ ਨੂੰ ਮੰਨਦੇ ਹੋ, ਉਸ ਨੂੰ 2 ਮਿੰਟ ਲਈ ਉਹਦੇ ਲਈ ਬੈਠੋ, ਉਹਨੂੰ ਯਾਦ ਕਰੋ। ਇਸ ਨਾਲ ਕੀ ਹੋਏਗਾ ਕਿ ਤੁਹਾਡਾ ਧਿਆਨ ਇੱਧਰੋਂ ਉੱਧਰੋਂ ਜਿਹੜਾ ਤੁਹਾਡਾ ਧਿਆਨ ਭਟਕਦਾ ਹੈ, ਉਹ ਇੱਕ ਸੁਰਤਾ ਵਿੱਚ ਆ ਜਾਏਗਾ।